ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਲੋਕਾਂ ਨਾਲ ਖੜ ਗਿਆ, ਮੈਂ ਹੈਲੀਕਾਪਟਰ ਹੀ ਲੋਕਾਂ ਨੂੰ ਦੇ ਦਿੱਤਾ।
ਇਹਦੋਂ ਵੱਡਾ ਹੋਰ ਮਜ਼ਾਕ ਕਰ ਸਿੱਖਣਾ ਕੀ ਹੋ ਸਕਦਾ?
ਹੂੰ ਵੀ ਜਿਹਨੂੰ ਭੁੱਖ ਲੱਗੀ ਉਹਨੇ
ਅੱਜ ਉਹਨੂੰ ਅੱਜ ਇਹਨੂੰ ਅੱਜ ਉਹਨੂੰ ਇਸ ਚੀਜ਼ ਦਾ ਪਤਾ ਵਾ ਕਿ ਪੰਜ ਸੱਤ ਦਿਨ ਇਹ ਮੁਸੀਬਤ ਦੇ ਨਿਕਲ ਜਾਣ ਤੇ ਮੈਂ ਕਹਿੰਦਾ ਵੀ ਪਿਛਲੀ ਵਾਰ ਤਾਂ ਮੁਰਗੀ ਤੇ ਬੱਕਰੀ ਤੁਹਾਨੂੰ ਪੈਸੇ ਦੇਣਾ ਐ ਕਿ ਤੁਹਾਨੂੰ ਮੈਂ ਜਹਾਜ਼ ਹੀ ਛੱਡਤਾ ਚੜਨੋਂ।
ਐਤਕੀ
ਇਹਦੋਂ ਵੱਡਾ ਹੋਰ ਲੋਕਾਂ ਨਾਲ ਕੀ ਮਜ਼ਾਕ ਹੋ ਸਕਦਾ? ਇੱਕ ਸਾਡਾ ਸਲੋਗਨ ਬਹੁਤ ਸੋਹਣਾ ਕਿ ਸਰਕਾਰਾਂ ਤੇ ਨਾ ਆਸ ਕਰੋ ਤੇ ਆਪਣੀ ਰਾਖੀ ਆਪ ਕਰੋ। ਉਹ ਅਸੀਂ ਕਰ ਰਹੇ ਹਾਂ, ਦਿਸ ਰਿਹਾ ਵਾ। ਜਿਸ ਪਾਸੇ ਵੀ ਜਾਓ, ਇਹ ਸਾਨੂੰ ਵਿਰਾਸਤ 'ਚ ਮਿਲਿਆ ਖਾਲਸੇ ਨੂੰ ਕਿ ਖਾਲਸੇ ਨੇ ਖਾਲਸੇ ਨਾਲ ਖੜਾ ਹੋਵੇ ਖਾਲਸਾ, ਉਹ ਖਾਲਸੇ ਨਾਲ ਖਾਲਸਾ ਖੜਾ ਰਹਿੰਦਾ ਆਇਆ, ਰਹਿੰਦਾ ਰਹੂਗਾ ਤੇ ਰਹਿੰਦਾ ਹਾ- ਹੁਣ ਰਿਹਾ ਹੈ ਨਾ।
ਹੂੰ ਹੂੰ ਵਾਹ।
ਤੁਸੀਂ ਜਿਸ ਪਾਸੇ ਵੀ ਜਾਓਗੇ, ਸੰਤਾਂ ਤੁਸੀਂ ਆਪ ਹੀ ਦੱਸ ਚੁੱਕੇ, ਜਿਸ ਤਰ੍ਹਾਂ ਬਾਬਾ ਸੰਤਾ ਸੁੱਖਾ ਸਿੰਘ ਹੋਣਾ ਸਰਹਾਲੀ ਵਾਲਿਆਂ ਦਾ, ਜਗ੍ਹਾ ਜਗ੍ਹਾ ਉਹਨਾਂ ਦੀ ਫੌਜ ਡਟੀ ਹੋਈ, ਭਾਵੇਂ ਉਹ ਬਾਹਰ ਵਾ, ਉਹ ਦਿਨ ਚ ਦਸ ਦਸ ਵਾਰੀ ਫੋਨ ਕਰਦੇ ਆ ਵੀ ਸਿੰਘੋ, ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਜੇ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹ ਵੀ ਸੁਭਰਾਮੀ ਡਟ ਕੇ ਮੋਰਚਾ ਲਾਏ ਬੈਠੇ ਆ। ਸੰਗਤਾਂ ਅਨੇਕਾਂ ਹੀ ਦੂਰ ਦਰਾਡੇ ਤੋਂ ਆ ਕੇ ਡੰਗਰਾਂ ਵਾਸਤੇ ਚਾਰਾ, ਡੰਗਰਾਂ ਵਾਸਤੇ ਚਾਰਾ, ਹੋਰ ਜਿਹੜੀ ਲੋੜੀਂਦੀ ਸਾਨੂੰ ਵਸਤ ਘਰ ਦੀ ਚਾਹ ਮਿੱਠਾ ਵਗੈਰਾ, ਉਹ ਵੀ ਬਾਹਰੋਂ ਆ ਕੇ ਸੰਗਤਾਂ ਹੀ ਸਾਡਾ ਪੂਰਤੀ ਕਰ ਰਹੀਆਂ ਹੜ੍ਹ ਪੀੜਤਾਂ ਵਾਸਤੇ। ਹੜ੍ਹ ਪੀੜਤ ਵਿਚਾਰੇ ਮੂੰਹ ਚੁੱਕ ਕੇ ਬਾਹਰ ਵੇਖੀ ਜਾਂਦੇ ਆ, ਕਿਉਂਕਿ ਉਹਨਾਂ ਕੋਲ ਰਸਤਾ ਕੋਈ ਨਹੀਂਗਾ ਹੋਰ।